ਇੱਕ ਲੈਟਰ ਵੀ ਜਿਹੜਾ ਆ ਉਹ ਕਾਫੀ ਵਾਇਰਲ ਹੋ ਰਿਹਾ, ਜਿਹਦੇ 'ਚ ਬਕਾਇਦਾ ਅਜਨਾਲੇ ਥਾਣੇ ਦੇ ਵਿੱਚ ਇਹ ਜਿਹੜੇ ਬਿਆਨ ਦਰਜ ਕਰਾਏ ਗਏ, ਉਹਦੇ ਤੇ ਬਾਜੇਕੇ ਦੇ ਸਾਈਨ ਆ, ਉਹਨੂੰ ਕਿੱਦਾਂ ਦੇਖਦੇ ਹੋ? ਹਾਲਾਂਕਿ ਅ, ਅੰਮ੍ਰਿਤਪਾਲ ਸਿੰਘ ਹੋਰਾਂ ਦੇ ਵਕੀਲ ਜਿਹੜੇ ਆ ਉਹ ਕਹਿੰਦੇ ਆ ਕਿ ਅ, ਉਹਨਾਂ ਦੇ ਕੋਲੋਂ ਖਾਲੀ ਪੇਪਰ ਤੇ ਸਾਈਨ ਕਰਾ ਕੇ ਪੁਲਿਸ ਨੇ ਆਪ ਲਿਖਿਆ ਬਿਆਨ। ਸੋ ਉਸ ਬਿਆਨਾਂ ਨੂੰ ਕਿੱਦਾਂ ਦੇਖਦੇ ਹੋ?
ਨਹੀਂ ਜੀ, ਫਿਰ ਖਾਲੀ ਪੇਪਰ ਤੇ ਲਿਖੇ ਹੈ, ਉਹ ਤਾਂ ਬਿਆਨ ਦਾ ਕਹਿ ਹੀ ਰਹੇ ਆ, ਫਿਰ ਲਿਖਤਾ ਹੋਣਾ ਜੀ, ਜੋ ਮਰਜ਼ੀ ਲਿਖਾ ਲਓ ਜੀ। ਪੁਲਿਸ ਵਾਲੇ ਦਾ ਤੁਹਾਨੂੰ ਪਤਾ ਵੀ ਪੁਲਿਸ ਦੀ ਕਸਟਡੀ ਤਾਂ ਦਿੱਤਾ ਹੋਇਆ, ਕੋਈ ਵੀ ਬਿਆਨ ਦੀ ਵੈਲਿਊ ਹੀ ਕੁਛ ਨਹੀਂ ਹੈ ਜੀ, ਜ਼ੀਰੋ ਹੈ। ਫਿਰ ਸਾਰੇ ਜਿੰਨੇ ਜੇਲ੍ਹ ਦੇ ਮੁਲਾਜ਼ਮ ਹੈ, ਜੇ ਸਰਕਾਰ ਇਹ ਗੱਲ ਕਹਿੰਦੀ ਹੈ ਵੀ ਅੰਮ੍ਰਿਤਪਾਲ ਨਸ਼ਾ ਅੰਮ੍ਰਿਤਪਾਲ ਨੇ ਜੇਲ੍ਹ 'ਚ ਨਸ਼ਾ ਕੀਤਾ ਹੈ, ਤਾਂ ਫਿਰ ਪਹਿਲਾਂ ਆਪਣੇ ਬੰਦਿਆਂ ਨੂੰ ਸਸਪੈਂਡ ਕਰੇ ਨਾ ਸਾਰਿਆਂ ਨੂੰ, ਫਿਰ ਵੀ ਸਰਕਾਰ ਖੁਦ ਮੰਨੇ ਤਾਂ ਸਹੀ ਵੀ ਹਾਂ, ਇਹਨਾਂ ਨੇ ਅੰਦਰ ਜੇਲ੍ਹ 'ਚ ਨਸ਼ਾ ਪਹੁੰਚਾਇਆ ਤੇ ਅਸੀਂ ਇਹ ਸਸਪੈਂਡ ਕੀਤੇ ਆ।
ਜੀ। ਹੂੰ
ਸਰਕਾਰ ਦੀਆਂ ਚਾਲਾਂ ਜੀ ਇਹ ਬਦਨਾਮ ਕਰਨ ਦੀਆਂ, ਹੁਣ ਕੀ ਆਪਾਂ ਕਿਸੇ ਨੂੰ ਕਹੀਏ, ਸਮਝਦੇ ਹੋ ਨਾ ਗੱਲ।
ਹੂੰ
ਦੇਖੋ, ਮੀਡੀਆ ਨੇ ਹਰੇਕ ਚੀਜ਼ ਨੇ ਉਹੀ ਬੋਲਣਾ ਹੈ, ਤੁਹਾਨੂੰ ਉਹੀ ਚੀਜ਼ ਦਿਖਾਉਣੀ ਹੈ ਜੋ ਸਰਕਾਰ ਚਾਹੁੰਦੀ ਹੈ।
ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਕਾਲ ਚੈਨਲ ਤੋਂ ਗੱਲ ਕਰ ਰਹੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਜੀ, ਸੋ ਹਾਲਾਂਕਿ ਭਾਈ ਸਾਹਿਬ, ਜਿਸ ਵੇਲੇ ਬੀਤੇ ਦਿਨਾਂ ਦੇ ਵਿੱਚ ਇਹ ਚੀਜ਼ ਸਾਹਮਣੇ ਆਉਂਦੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਸਾਥੀ ਅ, ਬਾਜੇਕੇ ਹੋਰਾਂ ਦੇ ਵੱਲੋਂ ਹੀ ਜਿਹੜੇ ਆ ਕੁਝ ਬਿਆਨ ਦਿੱਤੇ ਜਾਂਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਨਸ਼ਾ ਕਰਦੇ ਨੇ, ਅ, ਕਿਸ ਤਰੀਕੇ ਨਾਲ ਦੇਖਦੇ ਹੋ ਇਹਨਾਂ ਬਿਆਨਾਂ ਨੂੰ? ਸੱਚ ਕੀ ਹੈ, ਅਸੀਂ ਜ਼ਰੂਰ ਸੰਗਤ ਦੇ ਸਾਹਮਣੇ ਰੱਖੀਏ।
ਮੈਂ ਤਾਂ ਜੀ ਇਹਦਾ ਇੱਕੋ ਹੀ ਬਿਆਨ ਸੁਣਿਆ ਹੈ ਇਹਦਾ ਬਾਜੇਕੇ ਦਾ, ਵੀ ਉਹ ਕਹਿੰਦਾ ਹੈ ਕਿ ਮਜੀਠੀਆ ਜਿਹੜਾ ਕਹਿੰਦਾ ਹੈ ਬਈ ਅੰਮ੍ਰਿਤਪਾਲ ਜੇ- ਜੇਲ੍ਹ 'ਚ ਨਸ਼ੇ ਕਰਦਾ ਹੈ, ਵੀ ਬਾਜੇਕੇ ਕਹਿੰਦਾ ਹੈ, ਕਹਿੰਦਾ ਵੀ ਮੈਂ ਕਹਿਣਾ ਚਾਹੁੰਦਾ ਵੀ ਅੰਮ੍ਰਿਤਪਾਲ ਆਪਣੇ ਉਹਦਾ ਮਜੀਠੀਆ ਆਪਣੇ ਦਿਮਾਗ ਦਾ ਇਲਾਜ ਕਰਾਏ, ਵੀ ਅੰਮ੍ਰਿਤਪਾਲ ਤਾਂ ਇਹ ਜਿਹੀ ਗੱਲ ਕੋਈ ਮੈਂ ਤਾਂ ਨਾ ਉਹ ਨਸ਼ੇ ਕਰਦਾ ਨਾ ਮੈਂ ਕਹੀ ਹੈ।
ਹੂੰ ਬਿਲਕੁਲ ਨਹੀਂ ਭਾਈ ਸਾਹਿਬ, ਉਹ ਇੱਕ ਲੈਟਰ ਵੀ ਜਿਹੜਾ ਆ ਉਹ ਕਾਫੀ ਵਾਇਰਲ ਹੋ ਰਿਹਾ, ਜਿਹਦੇ 'ਚ ਬਕਾਇਦਾ ਅਜਨਾਲੇ ਥਾਣੇ ਦੇ ਵਿੱਚ ਇਹ ਜਿਹੜੇ ਬਿਆਨ ਦਰਜ ਕਰਾਏ ਗਏ, ਉਹਦੇ ਤੇ ਬਾਜੇਕੇ ਦੇ ਸਾਈਨ ਆ, ਉਹਨੂੰ ਕਿੱਦਾਂ ਦੇਖਦੇ ਹੋ? ਹਾਲਾਂਕਿ ਅ, ਅੰਮ੍ਰਿਤਪਾਲ ਸਿੰਘ ਹੋਰਾਂ ਦੇ ਵਕੀਲ ਜਿਹੜੇ ਆ ਉਹ ਕਹਿੰਦੇ ਆ ਕਿ ਅ, ਉਹਨਾਂ ਦੇ ਕੋਲੋਂ ਖਾਲੀ ਪੇਪਰ ਤੇ ਸਾਈਨ ਕਰਾ ਕੇ ਪੁਲਿਸ ਨੇ ਆਪ ਲਿਖਿਆ ਬਿਆਨ। ਸੋ ਉਸ ਬਿਆਨਾਂ ਨੂੰ ਕਿੱਦਾਂ ਦੇਖਦੇ ਹੋ?
ਨਹੀਂ ਜੀ, ਫਿਰ ਖਾਲੀ ਪੇਪਰ ਤੇ ਲਿਖੇ ਹੈ, ਉਹ ਤਾਂ ਬਿਆਨ ਦਾ ਕਹਿ ਹੀ ਰਹੇ ਆ, ਫਿਰ ਲਿਖਤਾ ਹੋਣਾ ਜੀ, ਜੋ ਮਰਜ਼ੀ ਲਿਖਾ ਲਓ ਜੀ। ਪੁਲਿਸ ਵਾਲੇ ਦਾ ਤੁਹਾਨੂੰ ਪਤਾ ਵੀ ਪੁਲਿਸ ਦੀ ਕਸਟਡੀ ਤਾਂ ਦਿੱਤਾ ਹੋਇਆ, ਕੋਈ ਵੀ ਬਿਆਨ ਦੀ ਵੈਲਿਊ ਹੀ ਕੁਛ ਨਹੀਂ ਹੈ ਜੀ, ਜ਼ੀਰੋ ਹੈ।
ਹੂੰ ਸੋ ਅ, ਹ- ਜੇਕਰ ਅਜਿਹਾ ਕੁਝ ਹੈ ਜਾਂ ਪੁਲਿਸ ਦੇ ਵੱਲੋਂ ਧੱਕੇ ਨਾਲ ਬਿਆਨ ਲਿਖਾਏ ਗਏ ਨੇ, ਤਾਂ ਇਸ ਨੂੰ ਕਿਸ ਤਰੀਕੇ ਦੀ ਸਾਜ਼ਿਸ਼ ਸਮਝਦੇ ਹੋ? ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ
ਨਾਲੇ ਜੀ, ਜੇ ਗੱਲ ਮੈਂ ਪਹਿਲਾਂ ਵੀ ਇੱਕ ਗੱਲ ਕਹੀ ਸੀ ਬਈ ਜੇ ਜੇਲ੍ਹ ਦੇ ਵਿੱਚ ਨਸ਼ਾ ਜਾਂਦਾ ਹੈ ਤਾਂ ਜੇਲ੍ਹ ਸੁਪਰੀਡੈਂਟ ਨੂੰ ਸਸਪੈਂਡ ਕੀਤਾ ਜਾਵੇ।
ਜੀ ਹੂੰ ਕਿਉਂਕਿ ਫਿਰ ਜੇਲ੍ਹ ਪ੍ਰਸ਼ਾਸਨ ਦਾ ਤੇ ਕੋਈ ਕੰਟਰੋਲ ਹੀ ਨਹੀਂ ਹੋਇਆ।
ਬਈ ਜੇਲ੍ਹ 'ਚ ਨਸ਼ਾ ਗਿਆ ਕਿਵੇਂ?
ਹੂੰ
ਠੀਕ ਹੈ ਨਾ? ਫਿਰ ਸਾਰੇ ਜਿੰਨੇ ਜੇਲ੍ਹ ਦੇ ਮੁਲਾਜ਼ਮ ਹੈ, ਜੇ ਸਰਕਾਰ ਇਹ ਗੱਲ ਕਹਿੰਦੀ ਹੈ ਵੀ ਅੰਮ੍ਰਿਤਪਾਲ ਨਸ਼ਾ ਅੰਮ੍ਰਿਤਪਾਲ ਨੇ ਜੇਲ੍ਹ 'ਚ ਨਸ਼ਾ ਕੀਤਾ ਹੈ, ਤਾਂ ਫਿਰ ਪਹਿਲਾਂ ਆਪਣੇ ਬੰਦਿਆਂ ਨੂੰ ਸਸਪੈਂਡ ਕਰੇ ਨਾ ਸਾਰਿਆਂ ਨੂੰ, ਫਿਰ ਵੀ ਸਰਕਾਰ ਖੁਦ ਮੰਨੇ ਤਾਂ ਸਹੀ ਵੀ ਹਾਂ, ਇਹਨਾਂ ਨੇ ਅੰਦਰ ਜੇਲ੍ਹ 'ਚ ਨਸ਼ਾ ਪਹੁੰਚਾਇਆ ਤੇ ਅਸੀਂ ਇਹ ਸਸਪੈਂਡ ਕੀਤੇ ਆ।
ਜੀ। ਹੂੰ ਬਿਲਕੁਲ। ਹਾਲਾਂਕਿ ਜਿਸ ਵੇਲੇ ਐਨਐਸਏ ਲਗਾਈ ਗਈ ਸੀ, ਪੰਜਾਬ ਤੋਂ ਇਹਨਾਂ ਸਾਰੇ ਸਿੰਘਾਂ ਨੂੰ ਡਿਬਰੂਗੜ੍ਹ ਲੈ ਲੈ ਕੇ ਜਾਇਆ ਜਾਂਦਾ ਹੈ ਕਿ ਉਹ ਜੇਲ੍ਹ ਜ਼ਿਆਦਾ ਸੁਰੱਖਿਅਤ ਹੈ, ਪਰ ਉੱਥੇ ਜੇਕਰ ਇਹ ਕਹਿੰਦੇ ਨੇ ਕਿ ਜੇਲ੍ਹ ਦੇ ਅੰਦਰ ਨਸ਼ਾ ਕੀਤਾ ਜਾ ਰਿਹਾ, ਤੇ ਫਿਰ ਹਨਾ ਇਹ ਸਾਰੇ ਸਵਾਲ ਤੇ ਸੁਪਰੀਡੈਂਟ ਤੇ ਵੀ ਬਣਦੇ ਨੇ।
ਉਹੀ ਗੱਲ ਕਹਿ ਰਿਹਾ ਨਾ ਜੀ ਮੈਂ ਵੀ ਫਿਰ ਸੁਪਰੀਡੈਂਟ ਨੂੰ ਸਸਪੈਂਡ ਕੀਤਾ ਜਾਵੇ ਬਈ ਉਹ ਉੱਥੇ ਕੀ ਕਰਦਾ ਸੀ ਜੇਲ੍ਹ ਦੇ ਵਿੱਚ।
ਹੂੰ ਹੂੰ
ਜੇ ਉਹਦੀ ਜੇਲ੍ਹ ਦੇ ਵਿੱਚ ਨਸ਼ਾ ਆ ਰਿਹਾ ਸੀ ਤੇ ਅੰਮ੍ਰਿਤਪਾਲ ਨਸ਼ਾ ਕਰਦਾ ਸੀ, ਤੇ ਜੇ ਸਰਕਾਰ ਇਹ ਗੱਲ ਕਹਿੰਦੀ ਹੈ, ਫਿਰ ਆਪਣੇ ਸੁਪਰੀਡੈਂਟ ਨੂੰ ਸਸਪੈਂਡ ਕਰੇ ਨਾ ਪਹਿਲਾਂ।
ਹੂੰ ਬਿਲਕੁਲ। ਸੋ ਇੱਕ ਚੀਜ਼ ਇੱਥੇ ਭਾਈ ਸਾਹਿਬ ਮੈਨੂੰ ਹੋਰ ਨਹੀਂ ਸਮਝ ਆ ਰਹੀ, ਅਸੀਂ ਦੇਖਣਾ ਚਾਹ ਰਹੇ ਹਾਂ ਕਿ ਜੇਕਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਨਸ਼ਾ ਕਰਦਾ ਸੀ, ਭਗਵੰਤ ਭਗਵੰਤ ਸਿੰਘ ਬਾਜੇਕੇ ਜੋ ਆ ਉਹ ਵੀ ਉੱਥੇ ਸੀਗੇ, ਉਹਨਾਂ ਨੇ ਉਸ ਜੇਲ੍ਹ ਪ੍ਰਸ਼ਾਸਨ ਨੂੰ ਕਿਉਂ ਨਹੀਂ ਕਿਹਾ? ਆਖਿਰ ਇਹ ਜਿਹੜੇ ਬਿਆਨ ਆ ਇਹ ਅਜਨਾਲੇ ਆ ਕੇ ਕਿਉਂ ਦਾਖਲ ਹੋਏ?
ਮੈਨੂੰ ਤਾਂ ਜੀ ਐਵੇਂ ਕਹਾਂ, ਮੈਨੂੰ ਨਹੀਂ ਇਸ ਗੱਲ ਬਾਰੇ ਕੋਈ ਵੀ ਨੌਲੇਜ, ਕੋਈ ਨਸ਼ੇ ਬਾਰੇ ਬਈ ਬਾਜੇਕੇ ਨੇ ਕਿਹਾ ਹੈ ਜਾਂ ਕੋਈ ਲਿਖਤ ਬਿਆਨ ਦਿੱਤਾ ਹੈ ਜਾਂ ਮੈਂ ਨਹੀਂ ਕੋਈ ਵੀ ਸੁਣਿਆ।
ਹੂੰ ਹੂੰ
ਮੈਂ ਬਾਜੇਕੇ ਦਾ ਇੱਕੋ ਹੀ ਬਿਆਨ ਸੁਣਿਆ ਜਦੋਂ ਮਜੀਠੀਆ ਬਹੁਤ ਰੌਲਾ ਪਾਉਂਦਾ ਸੀ ਜੀ, ਬਾਜੇਕੇ ਕਹਿੰਦਾ ਹੈ ਵੀ ਇਹ ਅੰਮ੍ਰਿਤਪਾਲ ਜੇਲ੍ਹ 'ਚ ਨਸ਼ੇ ਕਰਦਾ ਹੈ, ਤਾਂ ਮੈਂ ਬਾਜੇਕੇ ਦਾ ਬਿਆਨ ਸੁਣਿਆ ਸੀ ਵੀ ਬਾਜੇਕੇ ਕਹਿੰਦਾ ਸੀ ਵੀ ਮਜੀਠੀਏ ਨੂੰ ਆਪਣਾ ਦਿਮਾਗ ਦਾ ਇਲਾਜ ਕਰਾਉਣਾ ਚਾਹੀਦਾ ਹੈ।
ਆਹ ਜੀ ਜੀ ਨਹੀਂ, ਬੀਤੇ ਦਿਨੀ ਅਜਨਾਲਾ ਜੇਲ੍ਹ ਦੇ ਵਿੱਚੋਂ ਕੁਝ ਲਿਖਤੀ ਬਿਆਨ ਜਿਹੜੇ ਆ ਉਹ ਵਾਇਰਲ ਹੋ ਰਹੇ ਆ, ਜਿਨ੍ਹਾਂ ਦੇ ਵਿੱਚ ਬਕਾਇਦਾ ਥੱਲੇ ਪ੍ਰਧਾਨ ਮੰਤਰੀ ਬਾਜੇਕੇ ਦੇ ਸਾਈਨ ਕਰਵਾਏ ਗਏ ਆ ਅਜਨਾਲਾ ਜੇਲ੍ਹ ਦੇ ਸੁਪਰੀ
ਨਹੀਂ, ਅਜਨਾਲਾ ਜੇਲ੍ਹ ਚੋਂ
ਜੀ, ਅਜਨਾਲਾ ਥਾਣੇ ਦੇ ਜੀ।
ਇਹ ਕਦੋਂ ਕਰਵਾਏ ਆ ਜੀ ਸਾਈਨ?
ਜੀ, ਇਹ ਕੱਲ ਪਰਸੋਂ ਦਾ ਹੀ ਇੱਕ ਉਹ ਜਿਹੜੇ ਲਿਖਤੀ ਬਿਆਨ ਕਾਫੀ ਵਾਇਰਲ ਹੋ ਰਹੇ ਆ। ਸੋ ਅਸੀਂ ਇਹ ਸਮਝਣਾ ਚਾਹ ਰਹੇ ਹਾਂ ਵੀ ਜੇਕਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅਜਿਹਾ ਕੁਝ ਸੀ ਤੇ ਫਿਰ ਪ੍ਰਧਾਨ ਮੰਤਰੀ ਬਾਜੇਕੇ ਹੋਰਾਂ ਨੇ ਉੱਥੇ ਕਿਉਂ ਨਹੀਂ ਬਿਆਨ ਦਿੱਤੇ, ਅਜਨਾਲੇ ਆ ਕੇ ਇਹ ਸਾਰਾ ਵਰਤਾਰਾ, ਉਹ ਵੀ ਤਰਨਤਾਰਨ ਜਿਮਨੀ ਚੋਣ ਤੋਂ ਪਹਿਲਾਂ?
ਐ ਸਰਕਾਰ ਦੀਆਂ ਚਾਲਾਂ ਜੀ ਇਹ ਬਦਨਾਮ ਕਰਨ ਦੀਆਂ, ਹੁਣ ਕੀ ਆਪਾਂ ਕਿਸੇ ਨੂੰ ਕਹੀਏ, ਸਮਝਦੇ ਹੋ ਨਾ ਗੱਲ?
ਹੂੰ
ਦੇਖੋ, ਮੀਡੀਆ ਨੇ ਹਰੇਕ ਚੀਜ਼ ਨੇ ਉਹੀ ਬੋਲਣਾ ਹੈ, ਤੁਹਾਨੂੰ ਉਹੀ ਚੀਜ਼ ਦਿਖਾਉਣੀ ਹੈ ਜੋ ਸਰਕਾਰ ਚਾਹੁੰਦੀ ਹੈ।
ਜੀ।
ਹਾਂ, ਇਹ ਤਾਂ ਮਤਲਬ ਸ਼ੋਰ ਹੈ ਨਾ ਵੀ ਇਹ ਉਹੀ ਚੀਜ਼ ਆਉਣੀ ਆ ਤੁਹਾਡੇ ਮੂਹਰੇ ਜੋ ਸਰਕਾਰ ਚਾਹੁੰਦੀ ਹੈ।
ਹੂੰ
ਸਰਕਾਰ ਚਾਹੁੰਦੀ ਹੈ ਵੀ ਇਹਨਾਂ ਦੀ ਬਦਨਾਮੀ ਹੋਵੇ, ਉਹੀ ਚੀਜ਼ ਦਿਖਾਈ ਜਾਂਦੇ ਆ ਜੀ।
ਬਿਲਕੁਲ। ਸੋ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਪਾਰਟੀ ਦੇ ਵੱਲੋਂ ਕੋਈ ਉਮੀਦਵਾਰ ਲਿਆਂਦਾ ਜਾਂਦਾ ਹੈ, ਸੋ ਤੁਹਾਡਾ ਕਿਹੋ ਜਿਹਾ ਸਮਰਥਨ ਰਹੇਗਾ?
ਸਮਰਥਨ ਹੈ ਜੀ, ਹੰਡਰਡ ਪਰਸੈਂਟ ਪੂਰਾ ਸਮਰਥਨ ਹੈ।
ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਤੁਹਾਡਾ ਸਮਾਂ ਦੇਣ ਦੇ ਲਈ। ਫਤਿਹ ਅਰਜ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।